ਸਾਰੇ ਹੀ ਬਾਜ਼ਾਰ ਨਾਲ ਸਾਡੇ ਗੂੜ੍ਹੇ ਪਿਆਰ ਨੇ, ਪੈੱਗ ਸ਼ੈੱਗ ਲਾਉਂਦੇ ਸਾਡੇ ਨਾਲ ਸੋਹਣਿਆ ਨੇ। ਸਾਰੇ ਹੀ ਬਾਜ਼ਾਰ ਨਾਲ ਸਾਡੇ ਗੂੜ੍ਹੇ ਪਿਆਰ ਨੇ, ਪੈੱਗ ਸ਼ੈੱਗ। ਛੱਡ ਫਕੀਰ ਹੋਇਆ, ਸਾਥ ਛੱਡ ਗਈ ਹੀਰ ਸਹੇਲੀਆਂ ਦਾ। ਇੱਕ ਦਿਨ ਅਸਾਂ ਪਰਦੇਸੀਆਂ ਵੀ ਤੁਰ ਜਾਣਾ, ਬੂਹਾ ਮਾਰ ਕੇ ਇਹਨਾਂ ਹਵੇਲੀਆਂ ਦਾ। ਬਹਾਨਾ ਕੋਈ ਵੀ ਹੋਵੇ, ਜਦੋਂ ਆਪਾਂ ਸਾਰੇ ਜੁੜਦੇ ਆਂ ਤਾਂ ਮੇਲਾ ਹੀ ਹੁੰਦਾ। ਸੋ ਬਹੁਤ ਬਹੁਤ ਅੰਮ੍ਰਿਤਸਰ ਵਾਲਿਓ, ਜੀ ਆਇਆਂ ਨੂੰ ਤੇ ਮੁਬਾਰਕਬਾਦ। ਰੰਗਲਾ ਪੰਜਾਬ ਫੈਸਟੀਵਲ ਦੇ ਇਸ ਐਪੀਸੋਡ ਦੇ ਵਿੱਚ ਮੈਂ ਤੁਹਾਡੇ ਰੂਬਰੂ ਅੱਜ। ਸੋ ਪ੍ਰਮਾਤਮਾ ਅੱਗੇ ਅਰਦਾਸ ਕਰਦਾ, ਖੁਸ਼ ਰੱਖੇ, ਚੜ੍ਹਦੀ ਕਲਾ ਚ ਰੱਖੇ। ਅਰਵਿੰਦ ਹੈ ਰੌਣਕ ਦੋ ਘੜੀਆਂ, ਜਾਣਾ ਵਿਛੜ ਭਰਾਵੋ ਮੇਲਾ। ਐਦੀ ਢਾਡੀ ਅਮਰ ਸਿੰਘ ਸ਼ੌਕੀ ਸਾਹਿਬ ਨੇ ਲਿਖਿਆ ਕਿ ਦੁਨੀਆ ਤੇ ਕਿਸੇ ਬੰਦੇ ਨੂੰ ਇਸ ਕਰਕੇ ਨਹੀਂ। ਆ ਕੇ ਤੂੰ ਇਸ ਦੁਨੀਆ ਦੇ ਵਿੱਚ, ਦੇ ਵਿੱਚ, ਹੋ ਕਿਉਂ ਜਾਨ ਆਪਣੀ ਨੂੰ ਰੋਵੇਂ? ਹੱਥ ਮਾਰਿਆ ਤੈਨੂੰ ਕੁਝ ਨਹੀਂ ਓ ਲੱਭਣਾ, ਕਿਉਂ ਅੰਨ੍ਹਿਆਂ ਵਾਂਗਰ ਰੋਵੇਂ?
ਜੀਓ।
ਹੋਰ ਮਰੇ ਤਾਂ ਤੈਨੂੰ ਲੱਖ ਖੁਸ਼ੀਆਂ, ਓਏ ਸੱਜਣਾ ਲੱਖ ਖੁਸ਼ੀਆਂ। ਜਦੋਂ ਆਪਦਾ ਮਰੇ ਤਾਂ ਤੂੰ ਰੋਵੇਂ। ਹੋ ਮਨਜ਼ੂਰ ਕਰੀਂ ਨਾ ਤੂੰ ਕੱਲ੍ਹ ਦਾ ਵਾਅਦਾ, ਖਬਰ ਕੱਲ੍ਹ ਨੂੰ ਤੂੰ ਨਾ ਹੋਵੇਂ, ਖਬਰ ਕੱਲ੍ਹ ਨੂੰ ਤੂੰ ਨਾ ਹੋਵੇਂ। ਹੋ ਸਦਾ ਨਾ ਬਾਗੀ ਬੁਲਬੁਲ ਬੋਲੇ, ਸਦਾ ਨਾ ਰੂਪ ਜਵਾਨੀ, ਵੇ ਜਿਸ ਨੂੰ ਆਪਣੀ ਆਪਣੀ ਕਹਿਣਾ, ਹੋ ਜਿਸ ਨੂੰ ਆਪਣੀ ਆਪਣੀ ਕਹਿਣਾ, ਬਿਲਕੁਲ ਚੀਜ਼ ਬੇਗਾਨੀ। ਪਾਲੇ ਦੀ ਹੱਦ ਲੈ ਕੇ ਬੰਦਿਆ, ਪਾਲੇ ਦੀ ਹੱਦ ਲੈ ਕੇ ਬੰਦਿਆ, ਓਏ ਬਣਿਆ ਫਿਰਦਾ ਏ ਦਾਨੀ, ਓ ਮੇਲਾ ਦੋ ਦਿਨ ਦਾ, ਢਾਈ ਦਿਨ ਦੀ ਜ਼ਿੰਦਗਾਨੀ, ਓ ਮੇਲਾ ਦੋ ਦਿਨ ਦਾ, ਢਾਈ ਦਿਨ ਦੀ ਜ਼ਿੰਦਗਾਨੀ, ਓ ਮੇਲਾ ਦੋ ਦਿਨ ਦਾ। ਪਰ ਜਾਵਾਂਗੇ ਬਾਹਰ, ਪਰ ਮੇਰਾ ਗੀਤ ਆ ਜਾਣਾ ਕਿਉਂ ਪਿਆ, ਜਰਾ ਗੌਰ ਕਰੋ। ਅਸੀਂ ਕਿਉਂ ਪਰਦੇਸੀ ਹੋਏ?
ਘਰ ਛੱਡਣੇ ਸੌਖੇ ਨਹੀਂ, ਜਿਨ੍ਹਾਂ ਨੂੰ ਛੱਡਣ ਵੇਲੇ ਰੋਏ। ਸਾਡੇ ਦਿਲ ਤੋਂ ਪੁੱਛ ਸੱਜਣਾ, ਅਸੀਂ ਕਿਉਂ ਪਰਦੇਸੀ ਹੋਏ? ਸਾਡੇ ਦਿਲ ਤੋਂ ਪੁੱਛ ਸੱਜਣਾ, ਅਸੀਂ ਕਿਉਂ ਪਰਦੇਸੀ ਹੋਏ? ਤੇਰੇ ਨੇ ਹੰਝੂ ਤੋਰਨ ਵੇਲੇ ਮਾਂ ਦੇ, ਜਿੱਥੇ ਬਚਪਨ ਬੀਤਿਆ ਸੀ, ਕੋਨੇ ਕੋਨੇ ਉਸ ਘਰਾਂ ਦੇ। ਸਾਨੂੰ ਅੱਜ ਵੀ ਚੇਤੇ ਨੇ ਹੰਝੂ ਤੋਰਨ ਵੇਲੇ ਮਾਂ ਦੇ, ਜਿੱਥੇ ਬਚਪਨ ਬੀਤਿਆ ਸੀ, ਕੋਨੇ ਕੋਨੇ ਉਸ ਘਰਾਂ ਦੇ। ਘਰ ਹੱਸਦੇ ਵਸਦਿਆਂ ਦੇ ਜਦ ਹੱਥੀਂ ਬੂਹੇ ਢੋਏ। ਸਾਡੇ ਦਿਲ ਤੋਂ ਪੁੱਛ ਸੱਜਣਾ, ਅਸੀਂ ਕਿਉਂ ਪਰਦੇਸੀ ਹੋਏ? ਨਹੀਂ ਪਛਾਣੇ ਕੋਲੋਂ ਲੰਘ ਗਏ। ਅੱਜ ਬਿਨਾਂ ਹੀ ਪਛਾਣੇ ਕੋਲੋਂ ਲੰਘ ਗਏ, ਜੋ ਮਿਲਦੇ ਸੀ ਟੋਲ ਟੋਲ ਕੇ। ਜਿਹੜੇ ਹੁੰਦੇ ਸੀ ਆਵਾਜ਼ਾਂ ਦੂਰੋਂ ਮਾਰਦੇ, ਕੋਲੋਂ ਦੀ ਲੰਘੇ
ਬਿਨਾਂ ਬੋਲ ਕੇ।
ਕੋਲੋਂ ਦੀ ਲੰਘੇ ਬਿਨਾਂ ਬੋਲ ਕੇ। ਕਦੇ ਸਾਹਾਂ ਤੋਂ ਪਿਆਰਾ ਸੀਗੇ ਆਖਦੇ, ਅੱਜ ਅਸੀਂ ਕੌਣ ਹੋ ਗਏ? ਪਿਆਰ ਚਾਹੁੰਦੇ ਸੀ ਪਿੱਛੋਂ ਦੀ ਹਵਾ ਵਰਗਾ, ਬੁਰੇ ਵਾਲੀ ਕੌਣ ਹੋ ਗਏ? ਹੁਣ ਵਾਰੀਆਂ ਵੀ ਉਹਨਾਂ ਧੁੰਦਲਾ ਧੁੰਦਲਾ ਚੇਤਾ ਹੀ ਬਸ ਰਹਿ ਜਾਂਦਾ। ਖੇਡਣ ਦੇ ਦਿਨ ਰਹਿੰਦੇ ਨਾ ਪਰ
ਕਦੇ।
ਹੁਣ ਉਹ ਸਾਡੀਆਂ ਸ਼ਕਲਾਂ ਵੀ ਪਹਿਚਾਨਣ ਨਾ, ਉਹ ਪਹਿਚਾਨ ਲੈਂਦੇ ਸੀ ਜਿਹੜੀ ਸਾਡੀ
ਕਦੇ।
ਵਫਾਦਾਰੀਆਂ ਦੇ ਸਭ ਵਾਅਦੇ ਝੂਠੇ ਨੇ। ਉਹ ਤੂੰ ਦੇਖ ਤੋੜ ਕੇ ਭਰਮਾਂ ਦਾ ਏ,
ਕਦੇ।
ਤੂੰ ਵੇਖ ਤੋੜ ਕੇ ਭਰਮਾਂ ਦਾ ਏ।
ਕਦੇ।
ਗੱਲ ਦਿਲ ਦੀ ਦੱਸ ਸੱਜਣਾ, ਗੱਲ ਦਿਲ ਦੀ ਦੱਸ ਸੱਜਣਾ, ਝੂਠੇ ਲਾਰਿਆਂ ਚ ਕੀ ਰੱਖਿਆ? ਗੱਲ ਦਿਲ ਦੀ ਦੱਸ ਸੱਜਣਾ, ਝੂਠੇ ਲਾਰਿਆਂ ਚ ਕੀ ਰੱਖਿਆ? ਆ ਜਾ ਦਿਲ ਵਿੱਚ ਵਸ ਸੱਜਣਾ, ਆ ਜਾ ਦਿਲ ਵਿੱਚ ਵਸ ਸੱਜਣਾ, ਵਿੱਚ ਲਾਰਿਆਂ ਚ ਰੱਖਿਆ। ਗੱਲ ਦਿਲ ਦੀ ਦੱਸ ਸੱਜਣਾ, ਪਿਆਰ ਕੀ ਰੱਖਿਆ ਹੋਵੇ। ਚੰਨ ਧਰਤੀ ਤੇ ਜੇ ਹੋਵੇ, ਚੰਨ ਧਰਤੀ ਤੇ ਜੇ ਹੋਵੇ, ਚੰਨ ਧਰਤੀ ਤੇ ਜੇ ਹੋਵੇ, ਉੱਤੇ ਤਾਰਿਆਂ 'ਚ ਕੀ ਰੱਖਿਆ? ਚੰਨ ਧਰਤੀ ਤੇ ਜੇ ਹੋਵੇ, ਉੱਤੇ ਤਾਰਿਆਂ 'ਚ ਕੀ ਰੱਖਿਆ? ਇੱਕੋ ਆਪਣਾ ਬਣ ਜਾ, ਇੱਕੋ ਆਪਣਾ ਬਣ ਜਾ, ਬਾਕੀ ਸਾਰਿਆਂ 'ਚ ਕੀ ਰੱਖਿਆ? ਗੱਲ ਦਿਲ ਦੀ ਦੱਸ ਸੱਜਣਾ, ਝੂਠੇ ਲਾਰਿਆਂ 'ਚ ਕੀ ਰੱਖਿਆ? ਗੱਲ ਦਿਲ ਦੀ ਦੱਸ ਸੱਜਣਾ, ਝੂਠੇ ਲਾਰਿਆਂ 'ਚ ਕੀ ਰੱਖਿਆ?
ਉਹਨਾਂ ਨੇ ਇਹ ਖੂਬਸੂਰਤ ਮੇਲਾ ਦਿੱਤਾ ਹੈ, 7 ਦਿਨਾਂ ਦਾ ਮੇਲਾ, ਜਿੱਥੇ ਅੱਜ ਦੂਜੇ ਦਿਨ ਤੁਸੀਂ ਬਹੁਤ ਹੀ ਖੂਬਸੂਰਤ ਆਵਾਜ਼, ਸੁਰੀਲੀ ਆਵਾਜ਼ ਦੇ ਮਾਲਕ ਤੇ ਤਿੰਨ ਪੰਜਾਬੀ ਫਿਲਮਾਂ ਦੇ ਹੀਰੋ ਹਰਜੀਤ ਹਰਮਨ ਨੂੰ ਸੁਣ ਰਹੇ ਹੋ। ਪਹਿਲੀ ਫਿਲਮ ਆਈ ਸੀ ਦੇਸੀ ਦੇਸੀ ਰੋਮੀਓ, ਦੂਜੀ ਫਿਲਮ ਆਈ ਸੀ ਕੁੜਮਾਈਆਂ ਤੇ ਤੀਜੀ ਫਿਲਮ ਤੂੰ ਮੇਰਾ ਕੀ ਲੱਗਦਾ। ਸੋ ਮੈਂ ਰਿਕੁਐਸਟ ਕਰਾਂਗਾ ਕਿ ਇੱਕ ਅੱਧਾ ਗਾਣਾ ਆਪਣੀ ਫਿਲਮ ਦਾ ਵੀ ਕੋਈ ਜ਼ਰੂਰ ਸੁਣਾ ਦਿਓ। ਤੁਹਾਡੇ ਰੂਬਰੂ ਪੰਜਾਬ ਦੀ ਖੂਬਸੂਰਤ ਆਵਾਜ਼ ਹਰਜੀਤ ਹਰਮਨ।
ਵੇ ਮੈਂ ਚਾਦਰ ਕੱਢਦੀ, ਵੇ ਮੈਂ ਚਾਦਰ ਕੱਢਦੀ, ਬੈਠੀ ਦਰਵਾਜ਼ੇ ਪਾਵਾਂ ਮੋਹਰ। ਵੇ ਮੈਂ ਚਾਦਰ ਕੱਢਦੀ, ਬੈਠੀ ਦਰਵਾਜ਼ੇ ਪਾਵਾਂ ਮੋਹਰ। ਫੁੱਲ ਗੰਢਾਂ ਤੇਰੇ ਨਾਮ ਦਾ ਰੱਖਾਂ, ਵੜਦਾ ਤੱਕੇ ਨਾ ਕੋਈ ਹੋਰ। ਵੇ ਮੈਂ ਚਾਦਰ ਕੱਢਦੀ, ਬੈਠੀ ਦਰਵਾਜ਼ੇ ਪਾਵਾਂ ਮੋਹਰ ਵੇ। ਸੱਜਣਾਂ ਦੇ ਮੁਖ ਵਰਗਾ ਵੇ ਮੈਂ ਜੱਗ ਤੋਂ ਲੁਕੋ ਕੇ ਫੁੱਲ ਪਾਇਆ। ਕੈਥੋਂ ਕੋਈ ਸੁਣ ਨਾ ਲਵੇ ਵੇ ਚੋਰੀ ਗੀਤ ਮੁਹੱਬਤਾਂ ਦਾ ਗਾਇਆ। ਸੱਜਣਾਂ ਦੇ ਮੁਖ ਵਰਗਾ ਵੇ ਮਿੱਤਰਾਂ ਦਾ। ਸਦਰ ਪੰਜਾਬ ਵਾਲੇ ਜਿੰਨੇ ਨੇ ਬਜਾਜ ਨੀ, ਜੱਟ ਦੀ ਆ ਉਹਨਾਂ ਨਾਲ ਪੈਸੇ ਵਾਲੀ ਸਾਂਝ। ਸਦਰ ਪੰਜਾਬ ਵਾਲੇ ਜਿੰਨੇ ਨੇ ਬਜਾਜ ਨੀ, ਜੱਟ ਦੀ ਆ ਉਹਨਾਂ ਨਾਲ। ਜਿੱਥੋਂ ਸੂਟ ਬਣਵਾ ਲਈਂ ਨੀ ਮਿੱਤਰਾਂ ਦਾ ਨਾਂ ਚੱਲਦਾ ਏ। ਜਿੱਥੋਂ ਮਰਜ਼ੀ ਵੰਗਾਂ ਚੜ੍ਹਵਾ ਲਈਂ ਨੀ ਮਿੱਤਰਾਂ ਦਾ। ਜਿੱਥੋਂ ਮਰਜ਼ੀ। ਵੇ ਮੈਂ ਚਾਦਰ ਕੱਢਦੀ, ਵੇ ਮੈਂ ਚਾਦਰ ਕੱਢਦੀ, ਬੈਠੀ ਦਰਵਾਜ਼ੇ ਪਾਵਾਂ ਮੋਹਰ। ਵੇ ਮੈਂ ਚਾਦਰ ਕੱਢਦੀ, ਬੈਠੀ ਦਰਵਾਜ਼ੇ ਪਾਵਾਂ ਮੋਹਰ। ਫੁੱਲ ਗੰਢਾਂ ਤੇਰੇ ਨਾਮ ਦਾ ਰੱਖਾਂ, ਵੜਦਾ ਤੱਕੇ ਨਾ ਕੋਈ ਹੋਰ। ਵੇ ਮੈਂ ਚਾਦਰ ਕੱਢਦੀ, ਬੈਠੀ ਦਰਵਾਜ਼ੇ ਪਾਵਾਂ ਮੋਹਰ ਵੇ। ਸੱਜਣਾਂ ਦੇ ਮੁੱਖ ਵਰਗਾ ਵੇ ਮੈਂ ਜੱਗ ਤੋਂ ਲੁਕੋ ਕੇ ਫੁੱਲ ਪਾਇਆ। ਕੈਥੋਂ ਕੋਈ ਸੁਣ ਨਾ ਲਵੇ ਵੇ ਚੋਰੀ, ਗੀਤ ਮੁਹੱਬਤਾਂ ਦਾ ਗਾਇਆ। ਸੱਜਣਾਂ ਦੇ ਮੁੱਖ ਵਰਗਾ ਵੇ।
ਉਹਨਾਂ ਨੇ ਇਹ ਖੂਬਸੂਰਤ ਮੇਲਾ ਦਿੱਤਾ ਹੈ, 7 ਦਿਨਾਂ ਦਾ ਮੇਲਾ, ਜਿੱਥੇ ਅੱਜ ਦੂਜੇ ਦਿਨ ਤੁਸੀਂ ਬਹੁਤ ਹੀ ਖੂਬਸੂਰਤ ਆਵਾਜ਼, ਸੁਰੀਲੀ ਆਵਾਜ਼ ਦੇ ਮਾਲਕ ਤੇ ਤਿੰਨ ਪੰਜਾਬੀ ਫਿਲਮਾਂ ਦੇ ਹੀਰੋ ਹਰਜੀਤ ਹਰਮਨ ਨੂੰ ਸੁਣ ਰਹੇ ਹੋ। ਪਹਿਲੀ ਫਿਲਮ ਆਈ ਸੀ ਦੇਸੀ ਰੋਮੀਓ, ਦੂਜੀ ਫਿਲਮ ਆਈ ਸੀ ਕੁੜਮਾਈਆਂ ਤੇ ਤੀਜੀ ਫਿਲਮ ਤੂੰ ਮੇਰਾ ਕੀ ਲੱਗਦਾ। ਸੋ ਮੈਂ ਰਿਕੁਐਸਟ ਕਰਾਂਗਾ ਕਿ ਇੱਕ ਅੱਧਾ ਗਾਣਾ ਆਪਣੀ ਫਿਲਮ ਦਾ ਵੀ ਕੋਈ ਜ਼ਰੂਰ ਸੁਣਾ ਦਿਓ। ਤੁਹਾਡੇ ਰੂਬਰੂ ਪੰਜਾਬ ਦੀ ਖੂਬਸੂਰਤ ਆਵਾਜ਼ ਹਰਜੀਤ ਹਰਮਨ।
ਵੇ ਮੈਂ ਚਾਦਰ ਕੱਢਦੀ, ਵੇ ਮੈਂ ਚਾਦਰ ਕੱਢਦੀ, ਬੈਠੀ ਦਰਵਾਜ਼ੇ ਪਾਵਾਂ ਮੋਹਰ। ਵੇ ਮੈਂ ਚਾਦਰ ਕੱਢਦੀ, ਬੈਠੀ ਦਰਵਾਜ਼ੇ ਪਾਵਾਂ ਮੋਹਰ। ਫੁੱਲ ਗੰਢਾਂ ਤੇਰੇ ਨਾਮ ਦਾ ਰੱਖਾਂ, ਵੜਦਾ ਤੱਕੇ ਨਾ ਕੋਈ ਹੋਰ। ਵੇ ਮੈਂ ਚਾਦਰ ਕੱਢਦੀ, ਬੈਠੀ ਦਰਵਾਜ਼ੇ ਪਾਵਾਂ ਮੋਹਰ ਵੇ। ਸੱਜਣਾਂ ਦੇ ਮੁੱਖ ਵਰਗਾ ਵੇ ਮੈਂ ਜੱਗ ਤੋਂ ਲੁਕੋ ਕੇ ਫੁੱਲ ਪਾਇਆ। ਕੈਥੋਂ ਕੋਈ ਸੁਣ ਨਾ ਲਵੇ ਵੇ ਚੋਰੀ, ਗੀਤ ਮੁਹੱਬਤਾਂ ਦਾ ਗਾਇਆ। ਸੱਜਣਾਂ ਦੇ ਮੁੱਖ ਵਰਗਾ ਦੇ ਉੱਤੇ ਰੱਬੀ ਨੂਰ ਵਰਸਦਾ ਏ। ਅਸੀਂ ਕੀ ਲੈਣਾ ਨਕਲੀ ਰੂਪ ਨਿਖਾਰੇ ਤੋਂ ਮਿੱਤਰਾ। ਸਿੱਧੀ ਸਾਦੀ ਜੱਟੀ ਸਾਡੀ ਪਰੀਆਂ ਤੋਂ ਸੋਹਣੀ, ਪਰੀਆਂ ਤੋਂ ਸੋਹਣੀ। ਅਸੀਂ ਕੀ ਲੈਣਾ ਕਿਸੇ ਦੇ ਮੁੱਖ ਸ਼ਿੰਗਾਰੇ ਤੋਂ ਮਿੱਤਰਾ। ਸਾਡੇ ਪਿੰਡ ਦੇ ਉੱਤੇ ਰੱਬੀ ਨੂਰ ਵਰਸਦਾ ਏ, ਨੂਰ ਵਰਸਦਾ ਏ। ਅਸੀਂ ਕੀ ਲੈਣਾ ਨਕਲੀ ਰੂਪ ਨਿਖਾਰੇ ਤੋਂ ਮਿੱਤਰਾ। ਸਿੱਧੀ ਸਾਦੀ ਜੱਟੀ ਸਾਡੀ ਪਰੀਆਂ ਤੋਂ ਸੋਹਣੀ, ਪਰੀਆਂ ਤੋਂ ਸੋਹਣੀ। ਅਸੀਂ ਕੀ ਲੈਣਾ ਕਿਸੇ ਦੇ ਮੁੱਖ ਸ਼ਿੰਗਾਰੇ ਤੋਂ ਮਿੱਤਰਾ। ਨਿਊਯਾਰਕ ਦੇ ਟਾਵਰ ਬੜੇ ਹੀ ਉੱਚੇ ਦਿਸਦੇ ਨੇ।
ਕੋਈ ਸਟੇਜ ਤੇ ਆ ਜਾਓ। ਇੱਕ ਵਾਰੀ ਜ਼ੋਰਦਾਰ ਤਾਲੀਆਂ ਮਾਰ ਦਿਓ ਇਸ ਸ਼ਖਸ ਵਾਸਤੇ, ਕਿਉਂਕਿ ਇਹ ਮੇਲੇ ਇਹਨਾਂ ਦੇ ਹਿੱਸੇ ਆਏ ਨੇ, ਕਿਉਂਕਿ ਸਾਡੇ ਇਹਨਾਂ ਦੇ ਮਾਮਲੇ ਦੇ ਜਿਹੜੇ ਮੰਤਰੀ ਨੇ ਅਨਮੋਲ ਗਗਨ ਮਾਨ, ਖੁਦ ਬੜੇ ਚੋਟੀ ਦੇ ਕਲਾਕਾਰ ਰਹੇ ਨੇ ਤੇ ਇਹਨਾਂ ਕਲਾਕਾਰਾਂ ਦੇ ਹੱਥ 'ਚ ਹੁਣ ਸਰਕਾਰ ਆਈ ਹੈ ਤੇ ਸਾਡਾ ਕਲਾਕਾਰਾਂ ਦਾ ਹੌਸਲਾ ਹੋਰ ਵੱਧ ਗਿਆ। ਇਸੇ ਹੌਸਲੇ ਦਾ ਪ੍ਰਤੀਕ ਹੈ ਸਾਡਾ ਛੋਟਾ ਵੀਰ ਹਰਜੀਤ ਹਰਮਨ, ਜਿਨ੍ਹਾਂ ਦੇ ਗੀਤ ਲਗਾਤਾਰ ਜਾਰੀ ਰਹਿਣਗੇ। ਹਰਜੀਤ ਹਰਮਨ।
ਕਿਰਪਾ ਦੇ ਵਾਸਤਾ ਹੈ। ਸੱਚੀ ਜਿਹਦੇ ਨੀਤਾਂ ਸਾਫ਼ ਹੋਣ, ਦੁਨੀਆਦਾਰੀ ਤਾਂ ਵੈਸੇ ਇੱਕ ਢੰਗ ਹੈ, ਬੜੇ ਦਾਅ ਪੇਚ ਬੰਦਾ ਦੱਸਦੇ ਹੁੰਦੇ ਆ ਲੋਕ ਵੀ ਮੌਕਾ ਇੱਕ ਵਾਰੀ ਮਿਲਿਆ, ਦੁਬਾਰੇ ਨਹੀਂ ਮਿਲਣਾ, ਚੱਕ ਦੇ ਫੱਟੇ। ਮਿਲਣਾ ਚਾਹੀਦਾ ਜਿੱਥੇ ਕਿਸੇ ਦੇ ਦਿਲ ਨੂੰ ਠੇਸ ਪਹੁੰਚੇ ਜਾਂ ਕਿਸੇ ਦਾ ਖਾਈਏ, ਹੱਕ ਦਾ ਮਿਲੇ, ਸਵਾਦ ਹੈ। ਸੋ ਇਸ ਕਰਕੇ ਜੋ ਕਿਸੇ ਨੂੰ ਉਜਾੜਨ ਦੀ ਕੋਸ਼ਿਸ਼ ਕਰਦਾ, ਪਹਿਲਾਂ ਤਾਂ ਖੁਦ ਹੀ ਉਜੜ ਜਾਂਦਾ, ਇਤਿਹਾਸ ਗਵਾਹ ਹੈ। ਆਉਣ ਦੀ ਕਰਦਾ, ਚਾਹੇ ਉਜੜ ਜੇ, ਫਿਰ ਵਸ ਜਾਂਦਾ। ਇਹ ਮੈਂ ਨਹੀਂ ਕਹਿੰਦਾ, ਤੁਸੀਂ ਬਾਬੇ ਦੀ ਬਾਣੀ ਰੋਜ਼ ਸੁਣਦੇ ਹੀ ਹੋ। ਬੰਦੇ ਦੇ ਜਿਹੜੇ ਦਿੱਤੇ ਹੋਏ ਗੁਣ ਨੇ, ਇਹ ਤਾਂ ਐਂਡ 'ਚ ਨਿਬੜੇ ਜਾਂਦੇ ਨੇ, ਫਿਰ ਬਾਅਦ 'ਚ ਪਤਾ ਲੱਗਦਾ ਜਦੋਂ ਭੋਗ ਤੇ ਬੋਲਦੇ ਹੁੰਦੇ ਆ, ਉੱਥੇ ਵੀ ਕਈ ਪੁੱਛੀ ਜਾਂਦੇ ਨੇ, ਮੈਂ ਸੋਹਣਾ ਬੋਲਿਆ ਸੀ? ਮੈਂ ਕਿਹਾ, ਬੜਾ ਕਮਾਲ ਦਾ ਵੀ ਸੋਹਣਾ ਖਾਣਾ ਲਾਇਆ। ਮੈਂ ਕਿਹਾ, ਇੱਥੇ ਤਾਂ ਤੈਨੂੰ ਪਤਾ ਹੀ ਨਹੀਂ ਕੀ ਹੈ, ਇੱਥੇ ਤਾਂ ਰਾਗੀ ਸਿੰਘਾਂ ਦੀ ਸੁਣੋ ਹੁਣ ਜੋ ਬਾਬਾ ਕਹਿ ਰਿਹਾ। ਆਪਣੇ ਬੋਲਣ ਦੀ ਦੁਨੀਆ ਲੰਘ ਗਈ 70 ਸਾਲ, 80। ਸੋ ਬਹੁਤ ਬਹੁਤ ਮਿਹਰਬਾਨੀ, ਬੜਾ ਪਿਆਰ ਤੁਹਾਡਾ, ਬਹੁਤ ਬਹੁਤ ਸ਼ੁਕਰੀਆ, ਤੁਹਾਡੇ ਲਈ ਤਾੜੀ।
ਸ਼ਹਿਰ ਤੇਰੇ ਦੀਆਂ ਯਾਦਾਂ, ਸੈਡ ਸੌਂਗ ਹੈ। ਸ਼ਹਿਰ ਤੇਰੇ ਦੀਆਂ ਯਾਦਾਂ ਚੇਤੇ ਆਉਣਗੀਆਂ। ਇੱਕ ਭਰਾ ਨੇ ਵੀ ਫਰਮਾਇਸ਼ ਕੀਤੀ, ਬਹੁਤ ਚਿਰ ਹੋ ਗਿਆ ਮੈਂ ਮਾੜਾ ਜਿਹਾ ਢੋਲ ਨੂੰ ਛੱਡ ਕੇ। ਜਦੋਂ ਗਾਣਾ ਲਿਖਿਆ ਮੈਂ ਤੇ ਪ੍ਰਗਟ ਸਿੰਘ ਹੋਰੀਂ ਕਿ ਅਸੀਂ ਯੂਕੇ ਤੋਂ ਚੜ੍ਹ ਰਹੇ ਸੀ, ਉੱਥੇ ਗਾਣਾ ਲਿਖਿਆ ਤੇ ਆਪ ਨੇ ਮੁਹੱਬਤ ਦਿੱਤੀ ਤੇ ਉਸ ਤੋਂ ਬਾਅਦ ਫਿਰ ਆਪਾਂ ਢੋਲ ਤੇ ਆਉਂਦੇ ਹਾਂ ਤੇ ਆਪ ਦੀ ਫਰਮਾਇਸ਼ ਆਪ। ਕਿਸੇ ਚੁਬਾਰੇ ਜਦ ਬੱਤੀਆਂ ਰੁਸ਼ਨਾਉਣਗੀਆਂ, ਸ਼ਹਿਰ ਤੇਰੇ ਦੀਆਂ ਯਾਦਾਂ ਚੇਤੇ ਆਉਣਗੀਆਂ, ਸ਼ਹਿਰ ਤੇਰੇ ਦੀਆਂ ਯਾਦਾਂ
ਚੇਤੇ ਆਉਣਗੀਆਂ।
ਕਿਸੇ ਚੁਬਾਰੇ ਜਦ ਬੱਤੀਆਂ ਰੁਸ਼ਨਾਉਣਗੀਆਂ, ਸ਼ਹਿਰ ਤੇਰੇ ਦੀਆਂ ਯਾਦਾਂ
ਚੇਤੇ ਆਉਣਗੀਆਂ।
ਸ਼ਹਿਰ ਤੇਰੇ ਦੀਆਂ ਯਾਦਾਂ। ਯਾਰ ਹੁੰਦੇ ਨੇ। ਵੇਖ ਲਈ ਹਵਾਵਾਂ ਰੁੱਤ ਵੇ, ਅੱਧੀ ਰਾਤੀਂ ਆਉਣ ਲੱਗੇ। ਕਿਸੇ ਸੱਜਰੀ, ਕਿਸੇ ਸੱਜਰੀ ਸਹੇੜੀ ਹੋਈ ਮਸ਼ੂਕ ਵਰਗੇ ਯਾਰ ਹੁੰਦੇ ਨੇ, ਹੁੰਦੇ ਨੇ ਸਰ੍ਹਾਣੇ ਪਈ ਬੰਦੂਕ ਵਰਗੇ।